ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ ਸ਼ੀਤਲ ਸਿਆਂ, ਗੱਲ ਯਾਦ ਕਰ ਲੈ ਮੇਰੀ ਅੱਜ। ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ, ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿੱਥੇ, ਮੈਂ ਕਰ ਦੂੰਗਾ, ਮੈਂ ਪੰਜ ਤਰੀਕ ਨੂੰ। ਪੰਜ ਤਰੀਕ ਨੂੰ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ। ਚਲ ਮੇਰਾ ਵੀ ਚੈਲੰਜ ਹੈ, ਤੂੰ ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ, ਹੁਣੀ ਕਰ, ਅੱਜ ਸ਼ਾਮ ਨੂੰ ਕਰ। ਕਮਾਲ ਹੈ ਯਾਰ, ਕਿਸੇ ਤੇ ਵੀ ਐ ਇਲਜ਼ਾਮ ਲਾ ਦਿੰਦੇ ਹੋ ਯਾਰ, ਕੀ ਲੋੜ ਸੀ? ਜੇ ਬੰਦਾ ਐਮਐਲਏ ਬਣ ਗਿਆ, ਹੁਣ ਵੀ ਐਮਐਲਏ ਬਣਨ ਵਾਸਤੇ ਖੜਾ, ਫੇਰ ਕੀ ਫਰਕ ਪੈ ਜਾਊਗਾ? ਇਹਦਾ ਮਤਲਬ ਇਧਰੋਂ ਪੈਸੇ ਨਹੀਂ ਬਣਦੇ ਸੀ, ਉਧਰੋਂ ਬਣਾਉਣੇ ਚਾਹੁੰਦਾ। ਹੁਣ ਵੀ ਤਾਂ ਐਮਐਲਏ ਖੜਾ ਹੈ, ਹੁਣ ਕਹਿੰਦਾ ਮੈਨੂੰ ਇੱਧਰਲੇ ਪਾਸਿਓਂ ਵੋਟਾਂ ਪਾਓ। ਕਿਉਂ ਪਾਈਏ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਇਹ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਇਹਨਾਂ ਨੇ, ਕਦੇ ਇੱਧਰ ਨੂੰ ਹੱਕ ਲੋ, ਕਦੇ ਇੱਧਰ ਨੂੰ ਹੱਕ ਲੋ। ਹੱਦ ਹੈ ਯਾਰ। ਐਸੇ ਕੰਮ ਵਾਸਤੇ ਅਸੀਂ ਆਏ ਸੀ ਕਿ ਯਾਰ ਇਹਨਾਂ ਨੂੰ ਬਾਹਰ ਕੱਢੋ, ਫੇਰ ਸਾਡੇ 'ਚ ਵੀ ਆ ਗਏ ਸੀ, ਇਹਨਾਂ ਨੂੰ ਬਾਹਰ ਕੱਢੋ ਯਾਰ।
ਸਰਦਾਰ ਭਗਵੰਤ ਸਿੰਘ ਮਾਨ
ਜਾਂ ਤਾਂ ਕੋਈ ਅਹੁਦਾ ਵਾਧਾ ਹੋਵੇ, ਜਾਂ ਮੈਨੂੰ ਇਹ ਦੱਸ ਦਿਓ ਅੱਜ। ਹੁਣ ਫੇਰ ਐਮਐਲਏ ਖੜਾ, ਹੁਣ ਮੈਂ ਉਧਰੋਂ ਖੜਾ ਜੀ, ਕਿਉਂ ਬਈ? ਹੁਣ ਮੈਨੂੰ ਉਧਰੋਂ ਵੋਟਾਂ ਪਾਓ, ਕਿਉਂ ਬਈ? ਜਦੋਂ ਤੂੰ ਇਧਰੋਂ ਬਣ ਤਾਂ ਗਿਆ ਸੀਗਾ, ਫਿਰ ਜੇ ਸੇਵਾ ਹੀ ਕਰਨੀ ਸੀ ਤਾਂ ਇਧਰੋਂ ਕਰ ਲੈਂਦਾ, ਉਧਰੋਂ ਦੂਜੀ ਸੇਵਾ ਨਹੀਂ ਹੁੰਦੀ ਨਾ, ਆ ਪੰਗਾ। ਸੋ ਇਹਨਾਂ ਨੂੰ ਵਿਹਲੇ ਕਰੋ। ਇਹ ਦੋ ਨੇ,
ਸ਼ਾਨ, ਮਾਨ ਪੰਜਾਬ ਦੀ ਸ਼ਾਨ।
ਇਹ ਦੋ ਨੇ, ਰਿੰਕੂ ਹੈ, ਸ਼ੀਤਲ ਹੈ, ਦੋਨਾਂ ਦੀ ਆਪਸ ਚ ਆਏ ਸੀ, ਠੀਕ ਹੈ। ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ, ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾਊਂ। ਅਸੀਂ ਕਿਹਾ ਨਕਲੀ ਤਾਂ ਨਹੀਂ ਹੈਗੀ, ਖਾ ਲਾ। ਕਹੋ, ਪੁੱਛੋ ਇਹਨੂੰ, ਆ ਮੀਡੀਆ ਨੂੰ ਕਹੋ, ਕਿ ਕਿਹਾ ਨਹੀਂ ਸੀ ਜਿਹਦੇ ਟਿਕਟ ਅਨਾਉਂਸ ਕਰਨ ਆਏ ਸੀ, ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾਊਂ ਜੇ ਰਿੰਕੂ ਨੂੰ ਟਿਕਟ ਦੇਤੀ। ਅਸੀਂ ਕਿਹਾ ਪਾਰਟੀ ਦਾ ਡਿਸੀਜਨ ਹੈ, ਤੂੰ ਖਾ ਲਾ, ਤੂੰ ਤਾਂ ਐਮਐਲਏ, ਤੈਂ ਕੀ ਲੈਣਾ। ਤੇ ਜਦੋਂ ਰਿੰਕੂ ਨੇ, ਹੁਣ ਰਿੰਕੂ ਨਾਲ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ, ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ। ਮੈਥੋਂ ਬਾਹਲੇ ਭੇਤ ਨਾ ਖੁਲ੍ਹਾਓ ਤਾਂ ਚੰਗਾ ਹੀ ਹੈ। ਸਾਰਾ ਕੁਝ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ, ਮੈਂ ਰਿੰਕੂ ਨੂੰ ਇਹਨੂੰ ਕਹਿੰਦਾ, ਓਏ ਸ਼ੀਤਲ, ਓਏ ਓਏ ਸੁਧਰ ਜਾ, ਓਏ ਤੇਰੀਆਂ ਸ਼ਿਕਾਇਤਾਂ ਆਈ ਜਾਂਦੀਆਂ, ਓਏ ਸੁਧਰ ਜਾ, ਓਏ ਨਾ ਕਰ। ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ। ਮੈਂ ਕਿਹਾ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ। ਜੇ ਮੈਂ ਮੈਨੂੰ ਇੱਥੇ ਵੋਟਾਂ 'ਚ ਹਾਰਨ ਦਾ ਡਰ ਹੁੰਦਾ, ਮੈਂ ਇਹਦਾ ਅਸਤੀਫਾ ਐਕਸੈਪਟ ਕਿਉਂ ਕਰਦਾ ਜੀ? ਮੈਨੂੰ ਦੱਸੋ। ਇਹਦਾ ਅਸਤੀਫਾ ਦੇ ਕੇ ਵੀ ਮੁੱਕਰ ਗਿਆ ਸੀ, ਕਹਿੰਦਾ ਹੁਣ ਮੇਰਾ ਮਨ ਬਦਲ ਗਿਆ, ਮੈਂ ਸੇਵਾ ਕਰੂੰਗਾ। ਅਸੀਂ ਕਿਹਾ ਹੁਣ ਮਨ ਬਦਲ ਗਿਆ ਨਹੀਂ, ਹੁਣ ਮਾਨ ਬਦਲ ਗਿਆ।
ਕਮਾਲ ਹੈ ਯਾਰ, ਕਦੇ ਕਦੇ ਮੈਂ ਅਸਤੀਫਾ ਦੇਤਾ, ਕਦੇ ਮੈਂ ਅਸਤੀਫਾ ਦਿੱਤਾ ਨਹੀਂ, ਕਦੇ ਮੇਰਾ ਅਸਤੀਫਾ ਮੋੜ ਦੋ, ਹੁਣ ਮੇਰਾ ਅਸਤੀਫਾ ਲੈ ਲਓ। ਲੋਕਾਂ ਨੂੰ ਕੀ ਸਮਝਿਆ ਯਾਰ ਤੁਸੀਂ? ਮੈਂ ਤਾਂ ਕਹਿੰਦਾ ਜੁਰਮਾਨਾ ਲੱਗਣਾ ਚਾਹੀਦਾ, ਸਾਰਾ ਖਰਚਾ ਉਹ ਤੋਂ ਲੈਣਾ ਚਾਹੀਦਾ ਆਹ ਵੋਟਾਂ ਦਾ, ਵੀ ਤੈਨੂੰ ਪੰਜ ਸਾਲ ਵਾਸਤੇ ਚੁਣਿਆ, ਤੂੰ ਸੇਵਾ ਕਰ। ਜਾਂ ਤਾਂ ਇਹ ਹੋਵੇ ਨਾ ਹੁਣ ਜੇ ਦੁਬਾਰੇ ਚੁਣਿਆ ਗਿਆ ਉਹਦੀ ਤਨਖਾਹ ਵੱਧ ਜੂ, ਜਾਂ ਤਾਂ ਇਹ ਹੋਵੇ ਵੀ ਮੈਂ ਨਵਾਂ ਚੁਣਿਆ ਗਿਆ ਹੁਣ ਤਨਖਾਹ ਵੱਧ ਹੋਊ, ਨਾ ਨਹੀਂ ਹੋਊਗਾ ਸਾਰਾ ਕੁਝ। ਸੋ ਬਲਕਿ ਬਲਕਿ ਸਰਕਾਰ ਵੱਲੋਂ ਸੀ ਜਿੰਨੇ ਮਰਜ਼ੀ ਕੰਮ ਕਰਾ ਲੈਂਦਾ, ਕੰਮ ਲੈ ਕੇ ਆਏਗਾ ਤਾਂ ਮੈਂ ਸਾਈਨ ਕਰੂੰਗਾ। ਆਹ ਬੰਦਾ ਭਗਤ ਹੈ, ਪ੍ਰਮਾਤਮਾ ਨੇ ਭਗਤਾਂ ਦੀ ਵੀ ਤਾਂ ਸੁਣਨੀ ਹੁੰਦੀ ਹੈ। ਉਹ ਭਾਈ ਆ ਸ਼ਰੀਫ ਬੰਦੇ ਨੂੰ ਵੀ ਤਾਂ ਬਿਠਾਉਣਾ ਸੀ ਰੱਬ ਨੇ ਕੁਰਸੀ ਤੇ, ਕਿਸੇ ਵਾਸਤੇ ਵਿਹਲੀ ਵੀ ਕਰਨੀ ਹੁੰਦੀ ਹੈ ਕੁਰਸੀ। ਜਿੰਦਾਬਾਦ ਜੀ, ਧੰਨਵਾਦ ਜੀ, ਧੰਨਵਾਦ। ਸੋ ਵੀਰੋ, ਮੈਂ ਕਹਿੰਦੇ ਕਿ ਕਹਿੰਦਾ ਕਿ ਭਗਵੰਤ ਮਾਨ ਸਾਰੇ ਟੱਬਰ ਸਮੇਤ ਜਲੰਧਰ ਦੀਆਂ ਗਲੀਆਂ 'ਚ ਤੁਰਿਆ ਫਿਰਦਾ। ਬਈ ਮੈਂ ਤੁਰੂੰਗਾ ਯਾਰ, ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜ਼ੀ ਲੈ ਜਾਓ ਮੈਂ ਤੁਰੂੰਗਾ ਯਾਰ, ਮੇਰੇ ਤੇ ਪਾਬੰਦੀ ਲਾਈ ਆ। ਕਹਿੰਦੇ ਭਗਵੰਤ ਮਾਨ ਨੂੰ ਨਹੀਂ ਇੱਥੇ ਆਉਣਾ ਚਾਹੀਦਾ। ਕਿਉਂ ਨਹੀਂ ਆਉਣਾ ਚਾਹੀਦਾ ਬਈ? ਆਹ ਪੰਜਾਬ ਹੈ, ਮੇਰਾ ਪੰਜਾਬ ਹੈ, ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ, ਕਿਉਂ ਨਹੀਂ ਹੋਣਾ ਚਾਹੀਦਾ ਮੈਨੂੰ ਗਲੀਆਂ 'ਚ, ਮੈਨੂੰ ਦਾਨਿਸ਼ਮੰਦਾ ਬਸਤੀ 'ਚ, ਮੈਨੂੰ ਬਸਤੀ ਸ਼ੇਖ ਬਸਤੀ 'ਚ, ਮੈਨੂੰ ਮਾ ਕਬੀਰਦਾਸ ਮਹੱਲੇ 'ਚ, ਮੈਨੂੰ ਮੈਨੂੰ ਸਾਰੇ ਆ ਤੁਹਾਡੇ ਵਾਲੇ ਮਹੱਲਿਆਂ 'ਚ ਆਉਣਾ ਕਿਉਂ ਨਹੀਂ ਚਾਹੀਦਾ? ਕਿਉਂ ਨਹੀਂ ਆਉਣਾ ਚਾਹੀਦਾ? ਅੱਗੇ ਭਗਵੰਤ ਮਾਨ ਨਹੀਂ ਵੋਟਾਂ ਮੰਗ ਸਕਦਾ, ਕਿਉਂ ਨਹੀਂ ਮੰਗ ਸਕਦਾ? ਐਸਾ ਜਲੰਧਰ ਵਾਲਿਓ, ਜਲੰਧਰ ਵਾਲਿਓ ਐਸਾ ਸਬਕ ਸਿਖਾਇਓ ਦੁਬਾਰਾ ਪੰਜਾਬ 'ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ। ਯਾਰ ਮਜ਼ਾਕ ਸਮਝ ਲਿਆ ਯਾਰ, ਲੋਕਤੰਤਰ ਨੂੰ ਮਜ਼ਾਕ ਸਮਝ ਲਿਆ ਯਾਰ। ਤੁਸੀਂ ਐਮਪੀ ਬਣ ਗਏ, ਐਮਪੀ ਬਣੇ ਰਹੋ, ਦੁਬਾਰਾ ਬਣਨ ਦੀ ਕੋਸ਼ਿਸ਼ ਕੀਤੀ, ਬਣ ਗਏ, ਉਹ ਵਿਹਲਾ ਕਰਤਾ, ਅੜੜੀਆਂ ਮੁੱਛਾਂ ਲਈ ਫਿਰਦਾ, ਮੈਂ ਐਂ ਕਰਦਾ ਸੀ, ਮੈਂ ਕਰਦਾ। ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿੰਦਾ, ਹੁਣ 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 ਉਹਨੂੰ ਹਰਾਉਣ ਨੂੰ ਫਿਰਦਾ ਵੀ ਇਹਨੇ ਮੈਨੂੰ ਮਰਵਾਇਆ, ਮੈਂ ਇਹਨੂੰ ਮਰਵਾਊਂ। ਯਾਰ ਕਿਹੜੇ ਚੱਕਰਾਂ 'ਚ ਲੋਕ ਪਾਤੇ ਯਾਰ ਤੁਸੀਂ, ਦੋ ਬੰਦਿਆਂ ਕਰਕੇ ਯਾਰ ਪੰਦਰਾਂ ਲੱਖ ਬੰਦਾ ਸੂਲੀ ਤੇ ਟੰਗਿਆ ਤੁਸੀਂ।
ਕਿਹੜੀ ਗੱਲ ਹੈ ਯਾਰ, ਇਹ ਸਹੀ ਹੈ ਨਾ? ਮੈਂ ਭਾਸ਼ਣ ਦੇਣ ਨਹੀਂ ਆਇਆ, ਮੈਂ ਗੱਲ ਕਰ ਪੁੱਛਣਾ ਹੈ ਤੁਹਾਨੂੰ ਯਾਰ। ਯਾਰ ਇੱਕ ਬੰਦਾ ਐਮਐਲਏ ਬਣ ਗਿਆ, ਸੱਤਾਧਾਰੀ ਪਾਰਟੀ ਚੋਂ ਬਣ ਗਿਆ, ਜਾਂ ਤਾਂ ਮੈਥੋਂ ਮੈਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ, ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇੱਧਰੋਂ ਐਮਐਲਏ ਬਣਾਓ। ਕੀ ਗੱਲ ਬਈ, ਪਹਿਲਾਂ ਹੈ ਨਹੀਂ ਸੀ? ਤਨਖਾਹ ਵੱਧ ਜੂਗੀ, ਪੈਨਸ਼ਨ ਵੱਧ ਜੂਗੀ। ਹਾਂ, ਤੈਨੂੰ ਆਇਆ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜੂਗਾ ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜੂ। ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜਾਏਗਾ ਤਾਂ ਵੀ ਨਹੀਂ ਮਿਲਣਾ ਫਿਰ। ਉਹ ਤਾਂ ਪਰਚੇ ਪਏ ਨੇ ਫਿਰ। ਉਹ ਤਾਂ ਮੈਂ ਤੈਨੂੰ ਬਥੇਰਾ ਸਮਝਾਇਆ ਸੀ, ਨਾ ਕਰ ਇਹ ਕੰਮ, ਨਾ ਕਰ, ਪੁਰਾਣੇ ਪੁਰਾਣੇ ਭੁੱਲ ਜਾਂਦੇ ਆ, ਕੋਈ ਗੱਲ ਨਹੀਂ, ਹੁਣ ਠੀਕ ਕਰ ਲਾ। ਨਾ, ਬਹੁਤੇ ਸਿਆਣੇ, ਉਹ ਸਿਆਣੇ ਕਹਿੰਦੇ ਆ ਨਾ, ਜਿਹੜਾ ਬਾਹਲਾ ਸਿਆਣਾ ਕਾਂ ਹੁੰਦਾ, ਬਸ ਉਹ ਕਾਂ ਕਾਂ ਬਸ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਉਡਾਉਣ ਵਾਲਿਆਂ ਨੂੰ ਖੂੰਜੇ ਲਾਓ, ਦੁਬਾਰਾ ਜ਼ਿੰਦਗੀ 'ਚ ਪਰਚਾ ਨਾ ਭਰੇ ਬੰਦਾ ਇਹ ਯਾਰ। ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ। ਨਹੀਂ, ਜ਼ਮਾਨਤ ਹੁਣ ਜ਼ਬਤ ਹੋ ਜੂ। ਅਗਲੀ ਵਾਰ ਮੈਂ ਤਾਂ ਕਹਿੰਦਾ ਕਾਨੂੰਨ ਲਿਆਈਏ ਆਪਾਂ ਕਿ ਜਿਹੜਾ ਏਦਾਂ ਧੋਖਾ ਦੇਵੇ ਉਹ ਦੁਬਾਰਾ ਜ਼ਿੰਦਗੀ 'ਚ ਵੋਟਾਂ 'ਚ ਖੜਾ ਨਾ ਹੋ ਸਕੇ ਯਾਰ। ਵਿੱਚੋਂ ਛੱਡ ਕੇ ਚਲੇ ਜਾਂਦੇ ਆ ਯਾਰ। ਮੈਂ ਐਮਪੀ ਰਿਹਾ, ਮੈਂ ਦੋ ਵਾਰੀ ਐਮਪੀ ਰਿਹਾ, ਮੈਂ ਦੋਨੋਂ ਵਾਰੀ ਵਿਰੋਧੀ ਧਿਰ 'ਚ ਐਮਪੀ ਰਿਹਾ। ਚੌਦਾਂ ਤੋਂ ਉੱਨੀ ਤੱਕ ਮੈਂ ਐਮਪੀ ਰਿਹਾ, ਚੌਦਾਂ ਤੋਂ ਸਤਾਰਾਂ ਤੱਕ ਅਕਾਲੀ ਦਲ ਸੀ, ਸਤਾਰਾਂ ਤੋਂ ਬਾਈ ਤੱਕ ਮੈਂ ਐਮਪੀ ਰਿਹਾ, ਸਤਾਰਾਂ ਤੋਂ ਬਾਈ ਤੱਕ ਕੈਪਟਨ ਸੀ। ਮੈਂ ਤਾਂ ਕਦੇ ਅਸਤੀਫਾ ਦਿੱਤਾ ਨਹੀਂ ਵੀ ਮੈਂ ਉਧਰਲੇ ਪਾਸਿਓਂ ਜੀ, ਕਿਉਂਕਿ ਮੈਨੂੰ ਪਤਾ ਸੀ ਮੈਂ ਪੈਸੇ ਖਾਣੇ ਨਹੀਂ, ਕੰਮ ਮੇਰੇ ਰੁਕਣੇ ਨਹੀਂ, ਮੈਨੂੰ ਕੀ ਪ੍ਰੋਬਲਮ ਹੈ। ਬਾਈ ਚ ਕਿਉਂਕਿ ਮੈਂ ਮੁੱਖ ਮੰਤਰੀ ਬਣ ਗਿਆ, ਇਸੇ ਕਰਕੇ ਮੈਨੂੰ ਅਸਤੀਫਾ ਦੇਣਾ ਪਿਆ। ਅੱਜ ਸੰਗਰੂਰ ਤੋਂ ਮੀਤ ਹੇਰ ਹੈ। ਪਰ ਜੇ ਕੋਈ ਐਦਾਂ ਦੇ ਹਾਲਾਤ ਨੇ ਤਾਂ ਅਸਤੀਫਾ ਦੇ ਦਿਓ, ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਮੈਂ ਐਮਪੀ ਬਣ ਗਿਆ, ਮੈਂ ਜੀ ਸਰਕਾਰ ਵਾਲੇ ਪਾਸਿਓਂ ਨਹੀਂ ਬਣਿਆ, ਮੈਂ ਹੁਣ ਅਸਤੀਫਾ ਦੇਊਂਗਾ, ਹੁਣ ਮੈਨੂੰ ਉਧਰੋਂ ਵੋਟਾਂ ਪਾਓ। ਉਹ ਹਜੇ ਓਏ ਸ਼ੀਤਲ ਸਿਆਂ, ਓਏ ਹਜੇ ਤੇਰੇ ਮੈਨੂੰ ਲੱਗਦਾ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣੇ, ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ। ਓਏ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਨਾਂ ਦਾ ਰੰਗ ਜਿਹਾ ਫਿੱਟ ਲੈਣ ਦਿੰਦਾ, ਹੁਣ ਫੁੱਲ ਵਾਲੇ ਲਾ ਲੇ। ਸੋ ਮੇਰੇ ਨਾਲ ਨਾ ਪੰਗਾ ਲਿਓ, ਮੈਂ ਇਹਨੂੰ ਕਹਿਣਾ ਵੱਡੇ ਇਨਕਲਾਬੀ ਆ ਗਏ, ਤਿਆਗ ਕਰਨੇ ਪੈਂਦੇ ਆ ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ। ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ, ਨਸ਼ੇ ਵਿਕਾਉਣ 'ਚ, ਲਾਟਰੀਆਂ 'ਚ, ਮੈਂ ਬਥੇਰਾ ਕਿਹਾ ਓਏ ਨਾ। ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਨੇ ਨੇ ਕਿਹਾ ਸੀ, ਫਲਾਨੇ ਦੀ ਘਰ ਵਾਲੀ ਫਲਾਨੇ ਨੂੰ ਐ। ਕਮਾਲ ਹੈ ਯਾਰ, ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ, ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਪੱਚੀ ਲੱਖ ਰੁਪਇਆ ਇੱਕ ਪ੍ਰੋਗਰਾਮ ਦਾ ਲੈਂਦਾ ਸੀ। ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਕਮਾ ਲੈਂਦਾ ਬਥੇਰੇ। ਮੈਂ ਇੱਥੋਂ ਇੱਥੋਂ ਲੋਕਾਂ 'ਚੋਂ ਪੈਸੇ ਕਮਾਊਂਗਾ? ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ। ਸ਼ੀਤਲ ਸਿਆਂ, ਗੱਲ ਯਾਦ ਕਰ ਲੈ ਮੇਰੀ ਅੱਜ। ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ, ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿੱਥੇ, ਮੈਂ ਕਰ ਦੂੰਗਾ ਮੈਂ ਪੰਜ ਤਰੀਕ ਨੂੰ। ਪੰਜ ਤਰੀਕ ਨੂੰ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ। ਚਲ ਮੇਰਾ ਵੀ ਚੈਲੰਜ ਹੈ, ਤੂੰ ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ, ਹੁਣੀ ਕਰ, ਅੱਜ ਸ਼ਾਮ ਨੂੰ ਕਰ। ਕਮਾਲ ਹੈ ਯਾਰ, ਕਿਸੇ ਤੇ ਵੀ ਐ ਇਲਜ਼ਾਮ ਲਾ ਦਿੰਦੇ ਹੋ ਯਾਰ। ਕੇਜਰੀਵਾਲ ਤੇ ਇਲਜ਼ਾਮ ਲਾਤਾ, ਫਲਾਨੇ ਬੰਦੇ ਨੇ ਕਿਹਾ ਸੀ, ਕੇਜਰੀਵਾਲ ਨੇ ਐ ਕਿਹਾ, ਉਹਨੂੰ ਐ ਇੰਨੇ ਪੈਸੇ ਦੇ ਦੇ। ਕੇਜਰੀਵਾਲ ਦੇ ਵਿੱਚ ਨਾਮੋ ਨਿਸ਼ਾਨ ਨਹੀਂ, ਉਹ ਚੱਕ ਕੇ ਜੇਲ੍ਹ 'ਚ ਮਾਰਿਆ। ਹੁਣ ਫਿਰ ਆਪ ਆਪ ਨੂੰ ਜੇਲ੍ਹ ਦਿਖਦੀ ਹੈ ਨਾ। ਇਹਨੇ ਪਤਾ ਪੰਜ ਤਰੀਕ ਕਿਉਂ ਕਹੀ ਹੈ? ਇਹਨੂੰ ਆਇਆ ਪੰਜ ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰ ਲੈਣਗੇ ਵੀ ਐਂ ਕਰ ਤੈਨੂੰ ਛੱਡ ਆ। ਮੈਂ ਨਹੀਂ ਛੱਡਦਾ, ਤੂੰ ਲਾ ਇਲਜ਼ਾਮ ਜਿਹੜੇ ਲਾਉਣੇ ਤੂੰ। ਭਗਤ ਸਿੰਘ ਨਾਲੋਂ ਦੁੱਗਣੀ ਤੋਂ ਜ਼ਿਆਦਾ ਉਮਰ ਜਿਵੇਂ ਬੈਠਾ, ਭਗਤ ਸਿੰਘ ਨਾਲੋਂ ਦੁੱਗਣੀ ਤੋਂ ਜ਼ਿਆਦਾ ਉਮਰ ਜਿਵੇਂ ਬੈਠਾ। ਅੱਜ ਕੱਲ ਮਰਦਾ, ਅੱਜ ਮਰ ਜੂੰਗਾ ਮੈਂ, ਪਰ ਇਸ ਤਾਂ ਤੇਰੇ ਵਰਗੇ ਇਹੋ ਜਿਹੇ ਗਦਾਰਾਂ ਦਾ, ਲੋਕਾਂ ਦੇ ਧੋਖੇਬਾਜ਼ਾਂ ਦਾ ਮੈਂ ਕੋਈ ਲਿਹਾਜ਼ ਨਹੀਂ ਕਰਨਾ। ਦੇਖ ਲਈ ਹੁੰਦਾ ਕੀ ਆ ਹੁਣ ਫਿਰ। ਗੱਲ ਹੈ ਯਾਰ ਕੋਈ? ਇੱਥੇ ਗਲੀਆਂ 'ਚ ਫੇਰ ਫਿਰ ਲਾਤੇ ਯਾਰ ਅਸਤੀਫਾ ਦੇ ਕੇ। ਹੁਣ ਮੈਨੂੰ ਪਾਓ ਜੀ, ਹੁਣ ਮੈਨੂੰ ਇਧਰੋਂ ਪਾਓ ਜੀ, ਕਿਉਂ ਪਾਓ ਜੀ? ਜ਼ਮਾਨਤਾਂ ਜ਼ਬਤ ਕਰਾਓ ਇਹਨਾਂ ਦੀਆਂ, ਜ਼ਮਾਨਤਾਂ ਜ਼ਬਤ ਕਰਾਓ ਇਹਨਾਂ ਦੀਆਂ। ਜੇ ਚਾਹੁੰਦੇ ਹੋ ਹਾਂ ਜ਼ਮਾਨਤਾਂ ਜ਼ਬਤ ਹੋਣੀ ਚਾਹੀਦੀਆਂ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾਓ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ, ਬੋਲੇ ਸੋ ਨਿਹਾਲ। ਸਾਰਾ ਸਮਾਜ ਇਕੱਠੇ ਰਹੋ, ਏਕਾ ਰੱਖੋ, ਜ਼ਮਾਨਤਾਂ ਜ਼ਬਤ ਕਰੋ। ਇਹ ਜੇ ਦੁਬਾਰਾ ਜ਼ਿੰਦਗੀ 'ਚ ਵੋਟਾਂ 'ਚ ਖੜਨ ਬਾਰੇ ਸੋਚਣ ਨਾ।
Subscribe to One India channel and never miss an update.